ਹਾਂਜੀ, ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ ਜੀ ਆਪਣੇ ਨਵੇਂ ਘੈਂਟ ਜਿਹੇ ਵਲੌਗ ਦੇ ਵਿੱਚ। ਤੇ ਬੜੇ ਬੜੇ ਦਿਨਾਂ ਬਾਅਦ ਬਾਈ ਜੀ ਆਪਾਂ ਆਇਆਂਗੇ, ਫਿਰ ਤੋਂ ਸ਼ੁਰੂਆਤ ਕਰਨ ਲੱਗੇ ਆਂ ਜੀ ਵਲੌਗਿੰਗ ਦੀ। ਤੇ ਵਿੱਚ ਦੀ ਮੈਨੂੰ ਨੁਕਸਾਨ ਹੋ ਗਿਆ ਜੀ, ਫੋਨ ਟੁੱਟ ਗਿਆ ਸੀਗਾ ਤੇ ਹੁਣ ਰਿਪੇਅਰ ਹੋ ਕੇ ਆਇਆ ਫੋਨ। ਤੇ ਉਹ ਵੇਖੋ ਜੁਗਾੜ ਲਾਇਆ, ਉਦੋਂ ਉਹ ਵੀ ਗੱਲ ਦੱਸਦਾ ਮੈਂ। ਬਾਈ ਜੀ, ਮੈਂ ਦੂਜੇ ਪੁਰਾਣੇ ਫੋਨ 'ਚ ਆਪਾਂ ਕਲਿੱਪਾਂ ਕਲੁੱਪਾਂ ਜਿਹੀਆਂ ਬਣਾਈਆਂ ਸੀਗੀਆਂ, ਜਮੇ ਹੀ ਨਹੀਂ ਦਬਦਾ ਝੋਟਾ ਬਾਈ। ਮੈਂ ਉਹ ਵੀ ਐਡ ਕਰ ਦਿੰਦਾ, ਜਮੇ ਹੀ ਨਹੀਂ ਦਬਿਆ ਹੈਗਾ ਬਾਈ। ਦੂਜਾ ਜਾਂ ਤੀਜਾ ਲੂਪ ਆ ਕੇ ਮੈਂ ਛੱਡਤਾ ਟਰੈਕਟਰ, ਜਮੇ ਹੀ ਨਹੀਂ, ਨਾ ਮੂਹਰੋਂ ਵੀ ਨਹੀਂ ਉੱਠਿਆ ਹੈਗਾ। ਬੰਪਰ ਵੇਖ ਲਓ, ਓਰੀਜਨਲ ਬੰਪਰ ਆ, ਨਾਲੇ ਹਲਕਾ ਹੈਗਾ, ਠੀਕ ਆ ਟਰੈਕਟਰ ਮੂਹਰੋਂ ਅੱਗੇ। ਲਓ ਜੀ ਗਾਇਸ, ਪਾਣੀ ਪੂਣੀ ਪਾ ਦਈਏ ਝੋਟਿਆਂ 'ਚ। ਕਹਿੰਦੇ ਕੱਲ੍ਹ ਇੱਕ ਟਰਾਲੀ ਆ ਭਰ ਕੇ ਖੜਾ ਲਈ ਸੀਗੀ ਜਿਹੜੀ ਆਪਾਂ ਦਿਖਾਈ ਸੀ, ਤੇ ਬੰਦੇ ਹੈ ਨਹੀਂ ਸੀਗੇ ਨਾਲ ਦੀ ਨਾਲ, ਕਹੀਆਂ ਨਾਲ ਲਾਹੁਣੀ ਪੈਣੀ ਆ, ਲਿਫਟ ਦਾ ਚੱਕੀ ਜਾਊ ਤੇ ਜਗ੍ਹਾ ਹੈਗੀ ਆ ਥੋੜ੍ਹੀ, ਉਹ 'ਚ ਫਿਰ ਟਰਾਲੀ ਫਸਵੀਂ ਹੋ ਜਾਊ। ਹੁਣ ਪਾਣੀ ਪੂਣੀ ਚੈੱਕ ਕਰ ਲਈਏ ਆਪਣੇ ਝੋਟੇ ਹੈ, ਪਾਣੀ ਪਾ ਕੇ ਆ। ਯਾਰ ਇਹਦੇ ਬੰਪਰ ਦੇ ਨਾ ਨਾਟ ਕਸਣ ਵਾਲੇ ਆ, ਵੇਖੋ ਵਾਈਬ੍ਰੇਸ਼ਨ ਕਰਦਾ। ਇਹ ਆਪਾਂ ਨਾਟ ਬੰਪਰ ਹੀ ਹੁਣ ਨਵਾਂ ਲੈ ਕੇ ਆਉਣਾਗਾ। ਤੇ ਪਾਣੀ ਪੂਣੀ ਪਾ ਲਈਏ। ਚੱਕੋ ਜੀ, ਪਾਣੀ ਦਾ ਫੁੱਲ ਹੀ ਰੱਖਦੇ ਆ ਬਾਹਰ ਥੋੜ੍ਹਾ ਜਿਹਾ। ਇਹ 'ਚ ਵੀ ਕੂਲੈਂਟ ਪਾਉਣਾਗਾ, ਕੂਲੈਂਟ ਲਿਆ ਕੇ ਗੰਦਾ ਮੰਦਾ ਪਾਣੀ ਕੱਢ ਕੇ ਕੂਲੈਂਟ ਨਾਲ ਭਰ ਦਾਂਗੇ। ਆਹ ਵੇਖੋ, ਆ ਫੁੱਲ ਕਰਤਾ ਜੀ ਝੋਟਾ। ਚੱਕੋ ਜੀ, ਤੇ ਝੋਟਾ ਫੁੱਲ ਕਰਤਾ। ਹੁਣ ਇਹ ਗਰਮ ਨਹੀਂ ਹੋਣਾ ਹੈਗਾ, ਚਾਹੇ ਜਿੰਨਾ ਮਰਜ਼ੀ ਚਲਾਈ ਚੱਲੋ। ਅੱਜ ਵੇਖਦੇ ਹਾਂ, ਜੇ ਤਾਂ ਟਾਈਮ ਲੱਗਿਆ ਤਾਂ ਆਪਾਂ ਚਲਾ ਲਾਂਗੇ, ਨਹੀਂ ਡੈਡੀ ਹੈਗੇ ਨੇ ਤੇ ਡੈਡੀ ਕਹਿੰਦੇ ਮੈਂ ਚਲਾ ਲੂੰ, ਵਿੱਚ ਦੀ ਪੰਜ ਛੇ ਗੇੜੇ ਆਪਾਂ ਲਾ ਲਾਂਗੇ। ਤੇ ਉੱਥੋਂ ਦੀ ਨਾ ਤਾਰਾਂ ਤੂਰਾਂ ਬਾਹਲੀਆਂ ਜਾਂਦੀਆਂ ਨੇ, ਆਪਾਂ ਜਦ ਸ਼ੋਅ ਖੋਲ੍ਹੀ ਤੂੜੀ ਵਾਲੀ ਮਸ਼ੀਨ ਵੇਲੇ ਉਦੋਂ ਆਪਾਂ ਲੋਡ ਕਰਨਾ। ਲਓ ਜੀ ਗਾਇਸ, ਆਪਣੀ ਆਉਣ ਵਾਲੀ ਆ ਬਾਰੀ ਆ, ਮੂਹਰੇ ਲੱਗ ਗਿਆ ਟਰੈਕਟਰ, ਚੱਲ ਕੋਈ ਨਾ। ਤੇ ਆਪਾਂ ਹੁਣ ਭਰਾ ਕੇ ਚੱਲਦੇ ਆ, ਬਹੁਤ ਸਵਾਦ ਆਊਗਾ। ਤੇ ਪਹਿਲਾਂ ਉੱਥੇ ਇੱਕ ਹਾਲੈਂਡ ਧੁੱਸ ਗਿਆ ਸੀ ਇੱਧਰ ਹੀ, ਤੇ ਆਪਾਂ ਇੱਧਰ ਹੀ ਜਾਵਾਂਗੇ, ਚਾਲੀ ਬਣੀ ਪਈ ਆ ਰਾਹ, ਇੱਧਰ ਹੀ ਚੱਲਦੇ ਆ। ਉੱਥੇ ਬਹਿੰਦੀ ਆ ਟਰਾਲੀ, ਮੁੜ ਕੇ ਫਾਇਦਾ ਨਹੀਂ ਕੋਈ, ਟਰਾਲੀ ਮਿੱਟੀ ਦੀ ਅੱਧੀ ਤਾਂ ਉੱਥੇ ਡੋਲ ਗਿਆ ਬਾਈ, ਇੱਕ ਅੱਧੀ ਟਰਾਲੀ ਉਹ ਡੋਲ ਗਿਆ ਤੇ ਕੋਈ ਫਾਇਦਾ ਨਹੀਂ, ਆਪਾਂ ਇੱਧਰ ਹੀ ਚੱਲਾਂਗੇ। ਤੇ ਇਹਨੇ ਖੜਾ ਤਾਂ ਚੋਪਰ ਨੇ ਕੀ ਹੋਣਾਗਾ ਝੋਟਾ ਇਹ ਤਾਂ। ਲਓ ਜੀ ਗਾਇਸ, ਭਰਨ ਲੱਗ ਗਏ ਜੀ ਆਪਾਂ ਟਰੈਕਟਰ।
ਤੇ ਗਾਈਸ ਆਪਣੇ ਲਾਗੇ ਭਰਨਾ ਟਰਾਲੀ ਤੇ ਠੋਕ ਕੇ ਜੇ ਭਰ ਦਿੰਨੇ ਆ ਤੇ ਦੇਖਿਓ ਹੁਣ ਤਾਂ ਪੂਰਾ ਸਵਾਦ ਆਊ ਬਾ ਬਹੁਤ। ਕਹਿੰਦਾ ਹੁਣ ਭਰਤ ਪਾਉਣਾਗਾ, ਸਵਾਦ ਆਊ। ਟਰੈਕਟਰ ਆਪਾਂ ਉਰੇ ਹੀ ਆਉਣ ਵਾਲੇ ਹੁਣ ਹੋ ਗਏ ਵਿਹਲੇ ਤੇ ਰੋਜ਼ ਚਲਾਇਆ ਕਰਾਂਗੇ ਟਰੈਕਟਰ। ਤੇ ਉਧਰ ਹਾਲੈਂਡ ਇੱਕ ਉਹ ਚੱਲੀ ਜਾਂਦਾ ਵਾ। ਕਹਿੰਦੇ ਆ ਚਾਚੇ ਦੇ ਘਰੇ ਆਪਾਂ ਮਿੱਟੀ ਸਿੱਟਣੀ ਆ, ਘਰ ਪਾ ਰਿਹਾ ਚਾਚਾ। ਸਾਰੇ ਜਾਣੇ ਵਧਾਈਆਂ ਲਿਖ ਦਿਓ ਕਮੈਂਟਾਂ ਦੇ ਵਿੱਚ ਚਾਚੇ ਨੂੰ, ਚਾਚਾ ਘਰ ਪਾਉਣ ਲੱਗਿਆ ਜੀ। ਤੇ ਆਪਾਂ ਮਿੱਟੀ ਹੁਣ ਠੋਕ ਕੇ ਡੈਡੀ ਕਹਿੰਦੇ ਭਰ ਕੇ ਲੈ ਕੇ ਜਾਣੀ ਆ, ਝੋਟਾ ਖੜਾ ਕਰਾਉਣਾ ਮੂੰਹੋਂ ਹੈ। ਵੇਖੀ ਆ ਉਹ ਵੇਖ ਡੈਡੀ ਆ ਕਹਿੰਦਾ ਪੂਰਾ, ਕਹਿੰਦਾ ਨੱਪ ਦੋ ਉੱਤੇ ਤੱਕ ਹੋਰ ਭਰਾ ਕੇ ਲੈ ਕੇ ਜਾਊ। ਹੁਣ ਕੱਲ ਆਪਾਂ ਥੋੜੀ ਭਰਾ ਕੇ ਲੈ ਕੇ ਗਏ ਆ ਜੀ। ਗਾਈਸ ਆ ਗਏ ਜੀ ਆਪਾਂ ਭਰਤ ਪਾਉਣ, ਕਹਿੰਦੇ ਆ ਮਿੱਟੀ ਭਰਾਉਣ ਆ ਗਏ ਜੀ। ਟਰੈਕਟਰ ਉਹ ਸੀ ਡੈਡੀ ਦੇ ਮਗਰ ਮਗਰ ਆ ਗਏ, ਡੈਡੀ ਪਹਿਲਾਂ ਟਰੈਕਟਰ ਲੈ ਗਏ। ਆਓ ਵੀ ਕੱਲ ਆਹੀ ਟਰੈਕਟਰ ਖੜਾ ਹੁੰਦਾ ਸੀਗਾ ਤੇ ਹੁਣ ਮਿੱਟੀ ਭਰਾ ਲਈਏ। ਜਾਂਦਾ ਹੀ ਉਹ ਜਾਂਦਾ ਹੀ ਭਾਊ, ਉਹ ਜਾਂਦਾ ਹੀ ਝੋਟਾ। ਇਹ ਨਹੀਂ ਖੜਾ ਹੁੰਦਾ, ਜਿੰਨੀ ਮਰਜ਼ੀ ਲੋਡ ਪਾ ਦੇ, ਇਹ ਨਹੀਂ ਝੋਟਾ ਖੜਾ ਹੋਣਾ। ਨਾ ਕੱਲ ਹੋਇਆ ਨਾ ਟਰਾਲੀ ਉੱਤੇ ਤੱਕ, ਅੱਜ ਟੀਚੀਆਂ ਲਵਾਤੀਆਂ। ਇਹ ਨਹੀਂ ਹੁੰਦਾ ਬਾਬੇ, ਮਾਣ ਕਰਦਾ ਝੋਟਾ ਤੇ ਮੋਹਾਲੀ ਦੇ ਵਿੱਚ ਤਿਆਰ ਹੁੰਦਾ ਜੱਗੀ ਵੀਰੇ। ਉਹ ਕਿੱਥੇ ਬਾਬੇ ਕੋਣ ਨਹੀਂ ਗੋਲਦਾ, ਉਹ ਜਾਂਦਾ ਈ, ਉਹ ਜਾਂਦਾ ਈ। ਹੱਥ
ਮਿੱਟੀ ਆਈ ਨਹੀਂ ਉਵੇਂ।
ਨਹੀਂ ਹੈਗੀ, ਲੈ ਟੀਸੀਆਂ ਕਢਾਤੀਆਂ ਕੱਲ। ਆਹ ਵੇਖ ਲੈ, ਲੈ ਆਹ ਵੇਖ ਲਓ, ਲੈ ਮੰਨਦਾ ਨਹੀਂ ਹੈਗਾ ਨਾਲੇ। ਓ ਗਾਈਜ਼ ਚੈੱਕ ਕਰੋ ਜੀ ਝੋਟਾ, ਓਵੇ ਓਵੇ। ਤੇ ਆਪਣਾ ਨਾ ਨਗਰ ਕੀਰਤਨ ਵਾਲੇ ਦਿਨ ਉਹ ਵੀ ਨਹੀਂ ਮੈਂ ਵਲੌਗ ਬਣਾ ਪਾਇਆ, ਸੋ ਮਾਫੀ ਚਾਹੁੰਨਾ ਗਾ। ਤੇ ਉਦੋਂ ਨਾ ਇੱਥੋਂ ਤਾਰਾਂ ਆਹ ਜੁੜ ਗਈਆਂ ਸੀਗੀਆਂ, ਆਹ ਦੋ ਤਾਰਾਂ, ਤੇ ਹੁਣ ਚੇਪੀ ਲਾ ਕੇ ਦੁਬਾਰਾ ਤਾਰਾਂ ਲਾਉਣ ਲੱਗਿਆਂਗੇ। ਤੇ ਆਹ ਬਲਿੰਕਿੰਗ ਵਾਲੀ ਮੈਂ ਸੋਚ ਰਿਹਾ ਸੀਗਾ, ਪਰ ਕਰੰਟ ਘੱਟ ਜਾਂਦਾ ਜਦ ਬਲਿੰਕਿੰਗ ਵਾਲੀ ਲਾ ਦਿੰਦੇ ਆਗੇ ਆਪਾਂ ਆਹ ਵਾਲੀ ਤਾਰ। ਸੋ ਤੁਹਾਨੂੰ ਪਤਾ ਹੀ ਆ, ਰੀਲਾਂ ਰੂਲਾਂ ਤੇ ਦੇਖਦੇ ਰਹਿੰਦੇ ਤੁਸੀਂ ਵੀ ਭਰਤ ਭੁਰਤ ਪਾਉਂਦੇ ਸੀਗੇ, ਤਾਂ ਕਰਕੇ ਆਪਾਂ ਉਧਰ ਹੀ ਟਾਈਮ ਲੱਗਿਆ ਰਿਹਾ। ਇੱਧਰ ਨਾ ਮੈਂ ਪੰਗੇ ਲੈਂਦਾ ਲੈਂਦਾ ਪੰਪ ਦੀ ਸਫਾਈ ਕਰਦਾ ਸੀਗਾ, ਪੰਪ ਖੋਲਦਾ ਸੀਗਾ ਤੇ ਨਟ ਆਹ ਹੋ ਗਿਆ ਲੂਜ਼। ਆਹ ਵੇਖੋ ਇਹ ਆਹ ਵੇ ਆਹ ਲੂਜ਼ ਹੋ ਗਿਆ, ਹੁਣ ਸਾਰਾ ਘੁੰਮੀ ਜਾਂਦਾ, ਖੁੱਲਦਾ ਨਹੀਂ ਹੈਗਾ ਤੇ ਡੀਜ਼ਲ ਚੋਈ ਜਾਂਦਾ। ਤੇ ਆਹ ਬੋਤਲ ਬੰਨਤੀ ਸੀਗੀ, ਦੇਖੋ ਕਿੰਨਾ ਭਰ ਗਿਆ। ਹੁਣ ਆਹੀ ਟੈਂਕੀ 'ਚ ਫਿਰ ਛੱਡ ਦਾਂਗੇ, ਫਿਲਟਰ ਹੋਇਆ, ਇਹਦਾ ਨਹੀਂ ਕੋਈ ਚੱਕਰ ਹੈਗਾ ਝੋਟਾ ਇਹ। ਤੇ ਬਾਈ ਜੀ ਤੇ ਆਪਾਂ ਨਾ ਲਾਈਟ ਉੱਠ ਗਈ, ਟਰਾਲੀ ਵੀ ਧੋਣੀ ਸੀਗੀ, ਹੁਣ ਕੱਲ੍ਹ ਨੂੰ ਵੇਖਾਂਗੇ ਤੇ ਮਿੱਟੀ ਲੈਫਟ ਚੱਕ ਦਾਂਗੇ, ਸਾਰਾ ਕੁਝ ਬਾਹਰ ਨੂੰ ਆਊ।
ਤੇ ਲਾਈਟ ਉੱਠ ਗਈ, ਲਾਈਟ ਨਹੀਂ ਹੈਗੀ। ਤੇ ਜੇ ਤਾਂ ਲਾਈਟ ਹੁਣ ਆ ਗਈ ਤੇ ਹੁਣ ਆਪਾਂ ਧੋ ਦਾਂਗੇ ਟਰੈਕਟਰ ਟਰਾਲੀ। ਫਿਰ ਇੱਕ ਬਹੁਤ ਘੈਂਟ ਜੀ ਚੀਜ਼ ਨਵੀਂ ਆਉਣ ਜਾ ਰਹੀ ਆ, ਵੇਖੀ ਚੱਲਿਓ ਬਸ, ਤੁਸੀਂ ਵੇਖੀ ਚੱਲਿਓ। ਬੰਪਰ ਵੱਡੇ ਹੁੰਦੇ ਨੇ ਕਈਆਂ ਦੇ, ਕੁਆਂਟਲ ਕੁਆਂਟਲ ਦੇ ਵੀ ਹੁੰਦੇ ਨੇ। ਆਪਣਾ ਓਰੀਜਨਲ ਬੰਪਰ 'ਚ ਜਮੇ ਨਹੀਂ ਉੱਠਿਆ। ਮੈਂ ਸੋਨਾਲੀਕਾ ਵੀ ਫਸਦਾ ਦੇਖਿਆ, ਚਾਰ ਸਿਲੰਡਰ ਸੋਨਾਲੀਕਾ, ਤੇ ਉਹ ਤਾਂ ਹੁੰਦੇ ਚਾਰ ਆ ਵੈਸੇ। ਤੇ ਹਾਲੈਂਡ ਵੀ ਮੈਂ ਫਸਦਾ ਦੇਖਿਆ। ਆਹ ਝੋਟਾ ਇਹ ਨਹੀਂ ਮੈਂ ਫਸਿਆ ਦੇਖਿਆ ਕਦੇ, ਕਦੇ ਵੀ ਨਹੀਂ ਫਸਿਆ ਫਸਿਆ ਹੈਗਾ। ਕਿੰਨੇ ਦਿਨ ਹੋ ਗਏ ਲੱਗਿਆ ਨੂੰ। ਤੇ ਪਹਿਲਾਂ ਡੈਡੀ ਵੀ ਵਿੱਚ ਦੀ ਚਲਾਉਂਦੇ ਸੀ, ਵਿੱਚ ਦੀ ਮੈਂ। ਸੋ ਬਾਈ ਜੀ, ਕੰਮ ਦਾ ਪੂਰਾ ਯੈਂਗੋ ਕਰੀਦਾ। ਤੇ ਆਪਾਂ ਸਾਰਾ ਕੁਝ ਲਾਤਾ, ਚੇਪੀ ਚੂਪੀ ਲਾਤੀ। ਤੇ ਨਾ ਕੱਲ ਨੂੰ ਆਪਾਂ ਇਨਸੂਲੇਟਰ ਜਿਹਾ ਇਹੋ ਜਿਹਾ ਲੈ ਕੇ ਆਉਣਾਗਾ ਛੋਟਾ, ਤੇ ਛੋਟਾ ਇਨਸੂਲੇਟਰ ਲਾ ਕੇ ਆਹ ਤਾਰ ਤੇ ਇੱਥੋਂ ਤੋਂ ਅੰਦਰ ਦੀ ਕੱਢ ਤੇ ਇਹ ਹਿੰਟ ਦੇ ਦਿੰਦੇ ਆ ਤੁਹਾਨੂੰ, ਤੇ ਬੁੱਝ ਲਿਓ ਬਸ। ਇੱਥੇ ਨਵੀਂ ਚੀਜ਼ ਆ ਜਾਣੀ ਆ ਬਸ ਨਵੀਂ। ਆ ਲੌਕ ਜਾਣਾ ਹੈ, ਕਰਦੇ ਆ ਕੋਈ ਨਾ, ਘੈਂਟ ਜੀ ਚੀਜ਼ ਆ, ਵੇਖੀ ਚੱਲਿਓ ਬਸ। ਤੇ ਬਣਾ ਦੇਣਾ ਆਪਾਂ ਪੂਰਾ ਸਿਰਾ ਕੰਮ ਕਰ ਦੇਣਾ। ਤੇ ਉਹ ਆ ਵੀ ਆਪਾਂ ਚੇਂਜ ਕਰਨਾ ਏਅਰ ਫਿਲਟਰ, ਇਹਨੂੰ ਪਹਿਲਾਂ ਸਾਫ਼ ਕਰ ਦਈਏ ਅੰਦਰੋਂ। ਸੋ ਬਾਈ ਜੀ, ਟਰੈਕਟਰ ਦੀ ਹਾਲਤ ਚੈੱਕ ਕਰੋ ਜੀ। ਆਹ ਦੇਖੋ, ਭੱਠੀ ਵੀ ਐਨ ਮਿੱਟੀ ਮਿੱਟੀ ਕੀਤਾ ਪਿਆ ਜੀ। ਰੰਗ ਹਜੇ ਤੱਕ ਉੱਡਿਆ ਨਹੀਂ, ਪੂਰਾ ਲਾਲ ਹੋ ਗਿਆ ਸੀ। ਅੱਗ ਵੀ ਭਰਾਈ ਸੀਗੀ, ਇੱਥੋਂ ਅੱਗ ਮਾਰਨ ਲੱਗ ਗਿਆ ਸੀ, ਇੰਨਾ ਉਹ ਕੀਤਾ ਹੈਗਾ। ਪੂਰਾ ਸਿਰਾ ਕੰਮ ਹੋਇਆ, ਤੁਹਾਡੇ ਬਾਈ ਨੇ ਚਲਾਇਆ ਟਰੈਕਟਰ, ਸਵਾਦ ਹੀ ਆਈ ਆ। ਤੇ ਨਾ ਆਪਾਂ ਆਹ ਆਹ ਲੋਡ ਕਰਾ ਕੇ ਲਿਆਉਣਾ ਆ ਜੀ ਪੈਰ ਵਾਲੀ ਰੇਸਾ ਸੰਗਲੀ ਵੜਾ ਕੇ ਨਾ, ਤੇ ਆਪਾਂ ਕਲੱਚ ਵਾਲੀ ਤਾਰ ਉਹ ਕਰਾ ਦੇਣੀ ਹੈਗੀ। ਭਾਈ ਬਈ ਹੈਗੀ ਮੇਰੀ, ਆਹ ਟਾਈਟ ਕਰਾ ਕੇ ਲਿਆਉਣੀ ਆ। ਤੇ ਲੁੱਕ ਚੈੱਕ ਕਰੋ, ਕਿੰਨਾ ਘੈਂਟ ਜਿਹਾ ਲੱਗਣ ਡਿਆ ਵਾ, ਲੰਮਾ ਜਿਹਾ ਲੱਗਣ ਲੱਗ ਗਿਆ ਟਾਇਰ ਟੂਰ ਕਰਕੇ। ਹੁਣ ਬੰਪਰ ਬਸ ਆਉਣ ਵਾਲਾ ਹੀ ਆ। ਤੇ ਨਵੀਂ ਚੀਜ਼ ਸਿਰਾ ਗੱਲਬਾਤ ਹੋਈ ਪਈ ਆ ਜੀ। ਤੇ ਓਕੇ ਰਿਪੋਰਟਾਂ ਹੋਇਆ ਪਿਆ ਕੰਮ, ਓਕੇ ਰਿਪੋਰਟਾਂ। ਲਓ ਜੀ ਮੁੰਡਿਓ, ਕਹਿੰਦੇ ਆਪਾਂ ਟਰੈਕਟਰ ਵੀ ਧੋਤਾ, ਟਰਾਲੀ ਵੀ ਧੋਤੀ, ਬਲੌਗ ਬਣਾਉਣ ਦਾ ਚੇਤਾ ਨਹੀਂ ਰਿਹਾ। ਤੇ ਹੁਣ ਆਹ ਸਮਾਨ ਲਾਉਣਾਗਾ, ਮਸ਼ੀਨ ਵੀ ਧੋ ਦਈਏ। ਤੇ ਝੋਟਾ ਇੱਕ ਨੰਬਰ ਕਰਤਾ, ਪਾਣੀ ਮਾਰਤਾ। ਤੇ ਅੱਜ ਜੇ ਗੇੜਾ ਵੱਜਣਾ, ਫਿਲਟਰ ਲੈ ਕੇ ਆਉਣਾਗਾ, ਡੀਜ਼ਲ ਚੋਈ ਜਾਂਦਾਗਾ ਤੁਪਕਾ ਤੁਪਕਾ ਕਰਕੇ। ਤੇ ਤੇ ਟਰਾਲੀ ਵੀ ਧੋਤੀ। ਤੋ ਆ ਵੇਖੋ ਜੀ, ਕੱਪੜੇ ਕੁੱਪੜੇ ਸਾਰੇ ਗਿੱਲੇ ਹੋਏ ਪਏ ਨੇ। ਤੇ ਹੁਣ ਮਸ਼ੀਨ ਕੱਢਦੇ ਆ ਬਾਹਰ ਤੇ ਪਾਣੀ ਮਾਰ ਦਈਏ। ਟਰਾਲੀ ਕਰਤੀ ਓਕੇ, ਟਰੈਕਟਰ ਓਕੇ ਕਰਤਾ, ਤੇ ਹੁਣ ਮਸ਼ੀਨ ਧੋ ਦਈਏ।